ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਆਸ ਕਰਦਾ ਠੀਕ ਹੋਵੋਗੇ। ਅੱਜ ਗੱਲ ਕਰਨ ਲੱਗੇ ਹਾਂ ਇੱਕ ਬੜਾ ਹੀ ਖਤਰਨਾਕ ਪ੍ਰਾਣੀ, ਜਿਹਨੂੰ ਸੱਸ ਕਹਿੰਦੇ ਆ, ਜਿਹੜਾ ਕਿ ਪਹਿਲਾਂ ਪਹਿਲਾਂ ਬੜਾ ਸ਼ਰੀਫ ਹੁੰਦਾ, ਪਰ ਬਾਅਦ ਵਿੱਚ ਉਹੀ ਇਨਸਾਨ ਜਾਂ ਉਹੀ ਪ੍ਰਾਣੀ ਬੜਾ ਖਤਰਨਾਕ ਹੋ ਜਾਂਦਾ। ਜਦੋਂ ਕਿਸੇ ਬੀਬੀ ਦੇ ਮੁੰਡਾ ਜੰਮਦਾ ਤਾਂ ਉਹਨੂੰ ਬੜਾ ਚਾਅ ਹੁੰਦਾ ਹੈ ਕਿ ਘਰ ਨੂੰਹ ਆਊਗੀ, ਔਰ ਇਸ ਖੁਸ਼ੀ ਵਿੱਚ ਉਹ ਪੱਚੀ ਤੀਹ ਸਾਲ ਕੱਢ ਦਿੰਦੀ ਹੈ। ਮੁੰਡਾ ਜਦੋਂ ਪੱਚੀ ਤੀਹ ਸਾਲ ਦਾ ਹੁੰਦਾ ਹੈ, ਕੁਝ ਕਮਾਉਣ ਲੱਗ ਜਾਂਦਾ ਹੈ, ਤਾਂ ਉਹਦਾ ਵਿਆਹ ਹੁੰਦਾ ਹੈ, ਤਾਂ ਉਹੀ ਬੀਬੀ ਪਹਿਲਾਂ ਆਪਦੀ ਆਂਢੋਂ ਗੁਆਂਢਣਾਂ ਨਾਲ ਗੱਲਾਂ ਕਰਦੀ ਹੈ ਕਿ ਭੈਣੇ, ਇੱਕ ਵਾਰੀ ਮੁੰਡੇ ਦਾ ਵਿਆਹ ਹੋ ਜੇ, ਫੇਰ ਤਾਂ ਆਪਾਂ ਤਾਂ ਬਸ ਸਾਰਾ ਕੰਮ ਕਬੀਲਦਾਰੀ ਛੱਡ ਕੇ ਮੰਜੇ 'ਤੇ ਬਹਿ ਜਾਣਾ, ਰੱਬ ਰੱਬ ਕਰਿਆ ਕਰਨਾ, ਕਿਸੇ ਨੂੰ ਕੁਝ ਨਹੀਂ ਕਹਿਣਾ, ਇਹਨਾਂ ਦਾ ਘਰ ਹੈ, ਇਹ ਖਾਣ ਕਮਾਉਣ ਕੁਝ ਮਰਜ਼ੀ ਕਰਨ, ਆਪਾਂ ਤਾਂ ਬਸ ਰੱਬ ਰੱਬ ਕਰਨੀ ਆ। ਜਦੋਂ ਵਿਆਹ ਹੋ ਜਾਂਦਾ ਹੈ ਤਾਂ ਉਹੀ ਬੀਬੀ ਹਿਟਲਰ ਬਣ ਜਾਂਦੀ ਹੈ। ਵੀ ਆਪਣੀ ਨੂੰਹ ਨਾਲ ਐਵੇਂ ਪੇਸ਼ ਆਉਂਦੀ ਹੈ ਜਿਵੇਂ ਕਿ ਨੂੰਹ ਇੱਕ ਕੈਦੀ ਹੋਵੇ ਤਾਂ ਸੱਸ ਇੱਕ ਹਿਟਲਰ ਜਾਂ ਸੱਸ ਇੱਕ ਜੇਲਰ, ਬੜੀ ਸਖਤੀ ਨਾਲ। ਔਰ ਮੁੰਡਾ ਵੀ ਇਹ ਸਮਝਦਾ ਕਿ ਇਹਦੇ ਵਿੱਚ ਕੁਝ ਖਾਸ ਹੀ ਚੇਂਜ ਆਇਆ, ਕੁਝ ਖਾਸ ਹੀ ਬਦਲਾਅ ਆਏ ਹੈ। ਜਦੋਂ ਕਿਤੇ ਬੰਦਾ ਕੰਮਕਾਰ ਤੋਂ ਥੱਕਿਆ ਟੁੱਟਿਆ ਸ਼ਾਮ ਨੂੰ ਘਰੇ ਆਉਂਦਾ ਅਤੇ ਘਰ ਵਾਲੀ ਕਿਤੇ ਨਾ ਦਿਸੇ ਤਾਂ ਮਾਂ ਨੂੰ ਆਵਾਜ਼ ਮਾਰਦਾ ਕਿ ਮਾਂ, ਪਾਣੀ ਫੜਾਈ। ਪਾਣੀ ਤਾਂ ਲੈ ਕੇ ਆਉਂਦੀ ਹੈ ਕੁਝ ਬੋਲਦੀ ਹੋਈ, ਅਤੇ ਜਦੋਂ ਆ ਕੇ ਮੰਜੇ 'ਤੇ ਬਹਿੰਦੀ ਹੈ, ਪਾਣੀ ਪੂਣੀ ਪੀਂਦਾ ਹੈ, ਚੱਲ ਪੁੱਛਦਾ ਹੈ ਕਿ ਘਰ ਵਾਲੀ ਕਿੱਥੇ ਹੈ? ਕਹਿੰਦੀ ਪੁੱਛ ਨਾ, ਤੜਕੇ ਦੀ ਕੰਮ ਲੱਗੀ ਹੋਈ ਹਾਂ, ਮੇਮ ਸਾਹਿਬ ਤਾਂ ਪਏ ਆ ਬਸ ਅੰਦਰ, ਏਸੀ ਛੱਡਿਆ, ਇਹ ਵੀ ਨਹੀਂ ਵੇਖਿਆ ਕਿ ਬੁੜੀ ਜਿਉਂਦੀ ਹੈ ਮਰ ਗਈ, ਬਾਹਰ ਨਹੀਂ ਦੇਖਿਆ। ਅਤੇ ਕਹਿੰਦਾ ਤੂੰ ਕਹਿ ਦੇਣਾ ਸੀ, ਕਿਉਂਕਿ ਅੱਜ ਕੱਲ੍ਹ ਦੀਆਂ ਮਾਡਰਨ ਕੁੜੀਆਂ ਉਹ ਸੋਚਦੀਆਂ ਜੇ ਮੰਮੀ ਨੂੰ ਕੋਈ ਚਾਹੀਦਾ ਹੋਇਆ ਚਲੋ ਆਵਾਜ਼ ਦੇ ਦੂਗੀ ਅਤੇ ਮੈਂ ਫੜਾ ਦੂੰਗੀ। ਨਾ ਵੇ ਪੁੱਤ, ਮੈਨੂੰ ਕੌਣ ਪੁੱਛਦਾ, ਮੈਂ ਤਾਂ ਕੰਮ ਕਰਨ ਨੂੰ ਰੱਖੀ ਆ ਬਸ। ਤੜਕੇ ਪਸ਼ੂਆਂ ਦਾ ਕੰਮ ਨਿਬੇੜਿਆ, ਫੇਰ ਘਰ ਦੀ ਸਫਾਈ ਕੀਤੀ, ਸਾਰੇ ਕੰਮ ਕੀਤੇ, ਆਪ ਸਾਰਾ ਕੁਝ ਖਾ ਲਿਆ, ਰੋਟੀ ਬਣਾ ਕੇ ਖਾ ਲਈ, ਮੈਨੂੰ ਨਹੀਂ ਪੁੱਛਿਆ।
ਆਏਂ ਨਹੀਂ ਵੀ ਇੱਕ ਵਾਰੀ ਬੇਬੇ ਨੂੰ ਪੁੱਛ ਲਾਂ ਕਿ ਕੁਝ ਖਾਣਾ ਹੈ, ਕੁਝ ਪੀਣਾ ਹੈ। ਨਾ ਬਈ, ਮੈਂ ਤਾਂ ਇੱਥੇ ਹੀ ਬੈਠੀ ਹਾਂ। ਮਤਲਬ ਜਦੋਂ ਮੁੰਡਾ ਆਉਂਦਾ, ਉਹਦੇ ਕੰਨ ਭਰਨੇ ਸ਼ੁਰੂ ਕਰ ਦੇਣੇ ਆ। ਅਤੇ ਜੇ ਕਿਤੇ ਬੰਦਾ ਕਹਿ ਦੇ, ਚੱਲ ਕੋਈ ਨਹੀਂ ਬੇਬੇ, ਨਵੀਂ ਨਵੀਂ ਵਿਆਹੀ ਆਈ ਆ, ਸਿੱਖ ਜੂਗੀ ਹੌਲੀ ਹੌਲੀ, ਕੋਈ ਗੱਲ ਨਹੀਂ। ਹਾਂ ਹਾਂ, ਹੁਣ ਤੂੰ ਮੇਰੀ ਗੱਲ ਕਿੱਥੇ ਸੁਣਨੀ ਆ, ਤੂੰ ਵੀ ਉਹਦੇ ਵੱਲ ਦਾ, ਮੈਨੂੰ ਕੌਣ ਪੁੱਛਦਾ ਭਾਈ, ਵਿਆਹੀ ਤਾਂ ਮੈਂ ਵੀ ਆਈ ਸੀ ਇਸ ਘਰ 'ਚ, ਮੈਂ ਤਾਂ ਨਹੀਂ ਕਦੇ ਪਈ ਸੀ। ਸਾਡੀ ਸੱਸ ਤੜਕੇ ਚਾਰ ਵਜੇ ਉਠਾ ਲੈਂਦੀ, ਸਾਰਾ ਦਿਨ ਕੰਮ ਕਰਦੀਆਂ, ਜੇ ਕਿਤੇ ਬੈਠਣਾ ਹੋਣਾ ਸੱਸ ਨੇ ਸਿਰਹਾਣੇ ਵਾਲੇ ਪਾਸੇ ਬੈਠਣਾ, ਅਸੀਂ ਪੈਂਦਾਂ ਵਾਲੇ ਪਾਸੇ ਬੈਠਣਾ। ਇੰਨੀ ਜੁਰਤ ਨਹੀਂ ਸੀ ਵੀ ਕਦੇ ਪੱਖਾ ਵੀ ਲਾ ਲਈਏ। ਅਤੇ ਹੁਣ ਤਾਂ ਪੁੱਛ ਹੀ ਨਾ, ਇੰਨਾ ਬੁਰਾ ਹਾਲ ਹੋਇਆ ਪਿਆ ਜਵਾਕਾਂ ਦਾ ਵੀ ਪੁੱਛਦੇ ਵੀ ਨਹੀਂ ਘਰੇ ਬਜ਼ੁਰਗਾਂ ਨੂੰ, ਮਤਲਬ ਐਵੇਂ ਦਾ ਵਿਹਾਰ ਕਰਦੀ ਹੈ। ਮੁੰਡਾ ਵਿਚਾਰਾ ਕਹਿੰਦਾ ਕਿ ਕੋਈ ਨਹੀਂ ਬੇਬੇ, ਤੂੰ ਹੀ ਕਹਿੰਦੀ ਸੀ ਵੀ ਛੇਤੀ ਵਿਆਹ ਕਰਾ ਲਾ, ਛੇਤੀ ਕਰਾ ਲਾ, ਹੁਣ ਐਡੀ ਛੇਤੀ ਕੀ ਹੋ ਗਿਆ? ਵੀ ਪੁੱਤ ਐਂ ਥੋੜ੍ਹੀ ਪਤਾ ਸੀ ਵੀ ਇਹੋ ਜਿਹੀ ਨਿਕਲੂਗੀ। ਵਿਚੋਲਿਆਂ ਨੂੰ ਫੋਨ ਕਰ, ਥੋੜ੍ਹਾ ਬਹੁਤਾ ਸਮਝਾ ਕੇ ਜਾਣ। ਔਰ ਨੂੰਹ ਨੂੰ ਅੱਗੇ ਪਤਾ ਵੀ ਨਹੀਂ ਹੁੰਦਾ ਵੀ ਕੀ ਚੱਲ ਰਿਹਾ ਕੀ ਨਹੀਂ। ਤਾਂ ਇਸ ਤਰ੍ਹਾਂ ਦੀਆਂ ਕੰਮ ਗੱਲਾਂ ਬਾਤਾਂ ਹੁੰਦੀਆਂ। ਉਹੀ ਬੇਬੇ ਜਿਹੜੀ ਬੜੀ ਸ਼ਰੀਫ ਹੁੰਦੀ ਹੈ, ਉਹੀ ਮੁੰਡੇ ਤੋਂ ਵਿਆਹ ਤੋਂ ਬਾਅਦ ਉਹਦੇ 'ਚ ਇੱਕ ਖਾਸ ਤਰ੍ਹਾਂ ਦਾ ਕਰੰਟ ਆਉਂਦਾ ਕਿ ਹਮੇਸ਼ਾ ਹੀ ਉਹ ਕਹਿੰਦੀ ਹੈ ਕਿ ਨੂੰਹ ਮੇਰੇ ਨਾਲ ਲੜਦੀ ਕਿਉਂ ਨਹੀਂ। ਬਸ ਜਿਵੇਂ ਕੁੱਕੜ ਨਹੀਂ ਦੋ ਛੱਡੇ ਹੋਣ ਖਾੜੇ 'ਚ, ਅਤੇ ਇੱਕ ਵਿਚਾਰਾ ਹਜੇ ਸੁਸਤੀ ਜਿਹੀ ਲਾਹੁੰਦਾ ਅਤੇ ਦੂਜਾ ਤੜਾ ਤੋੜਾ ਮਾਰਦਾ, ਖੰਭ ਖਿਲਾਰਦਾ ਵੀ ਯਾਰ ਆ ਜਾ ਲੜ ਕੇਰਾਂ ਦੀ। ਉਹ ਹਾਲ ਹੁੰਦਾ ਸੱਸ ਦਾ ਵੀ ਇਹ ਲੜਦੀ ਕਿਉਂ ਨਹੀਂ, ਮੇਰਾ ਤਾਂ ਟਾਈਮ ਪਾਸ ਹੀ ਨਹੀਂ ਹੁੰਦਾ, ਜੇ ਮੈਂ ਕੁਛ ਬੋਲਦੀ ਹਾਂ ਤਾਂ ਬੋਲਦੀ ਵੀ ਨਹੀਂ। ਇਸ ਤਰ੍ਹਾਂ ਦੇ ਖਤਰਨਾਕ ਪ੍ਰਾਣੀ ਜਿਹੜਾ ਹਰ ਘਰ ਵਿੱਚ ਪਾਇਆ ਜਾਂਦਾ। ਬਹੁਤ ਘੱਟ ਹੀ ਇਸ ਤਰ੍ਹਾਂ ਦੇ ਪ੍ਰਾਣੀ ਆ ਜਿਹੜੇ ਸ਼ਰੀਫ ਹੋਣ, ਨਹੀਂ ਤਾਂ ਸਾਰੇ ਖਤਰਨਾਕ ਹੀ ਹੈ। ਧੰਨਵਾਦ ਜੀ।